ਆਹ ਦੇਖ ਲਓ ਅਜਿਹੇ ਪਖੰਡੀ ਲੋਕ ਜੋ ਕਿ ਗੁਰੂਆਂ ਦੀ ਰੀਸ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਜਿਹੇ ਲੋਕ ਗੁਰੂਆਂ ਦੀ ਪੈਰ ਦੀ ਧੂੜ ਵੀ ਨਹੀਂ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਸਿੱਖ ਧਰਮ ਨੂੰ ਬਚਾਉਣ ਦੇ ਵਾਸਤੇ, ਸਿੱਖ ਧਰਮ ਦਾ ਪ੍ਰਚਾਰ ਕੀਤਾ ਹੈ, ਤਾਂ ਕਿ ਜਿਹੜੀ ਦੁਨੀਆ ਨੂੰ ਜਿਹੜੇ ਹੋਰ ਪਖੰਡਵਾਦ ਤੇ ਉਹਨਾਂ ਤੋਂ ਦੂਰ ਰੱਖਿਆ ਜਾਵੇ। ਪਰ ਅੱਜ ਕੱਲ੍ਹ ਦੇਖਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਅੰਧ ਵਿਸ਼ਵਾਸ ਸਭ ਤੋਂ ਵੱਧ ਜਿਹੜਾ ਕਿ ਫੈਲਦਾ ਨਜ਼ਰ ਆ ਰਿਹਾ ਹੈ। ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਲੋਕ ਆਪਣੀ ਜਾਨ ਵੀ ਗਵਾ ਰਹੇ ਨੇ, ਕਿਉਂਕਿ ਹੁਣ ਤੱਕ ਅਸੀਂ ਕਿੰਨੀਆਂ ਜਿਹੜੀਆਂ ਖਬਰਾਂ ਉਹ ਦੇਖ ਚੁੱਕੇ ਹਾਂ। ਪਰ ਜਿਹੜੀ ਇਹ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਨੂੰ ਦੇਖ ਕੇ ਲੋਕਾਂ ਦੇ ਵੱਲੋਂ ਖੂਬ ਇਸ ਪਖੰਡੀ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਤੁਹਾਡੇ ਵਰਗੇ ਪਖੰਡਵਾਦ, ਤੁਹਾਡੇ ਵਰਗੇ ਪਖੰਡੀ ਲੋਕ ਸਾਡੇ ਗੁਰੂਆਂ ਦੀ ਕਦੇ ਵੀ ਰੀਸ ਨਹੀਂ ਕਰ ਸਕਦੇ। ਜਿਸ ਤਰੀਕੇ ਦੇ ਨਾਲ ਉਹ ਤੱਤੇ ਕੜਾਹੇ ਦੇ ਵਿੱਚ ਬੈਠਾ ਨਜ਼ਰ ਆ ਰਿਹਾ ਹੈ, ਨੀਚੇ ਅੱਗ ਬਲ ਰਹੀ ਹੈ ਤੇ ਉੱਪਰ ਕੜਾਹਾ ਪਾਣੀ ਦਾ ਭਰਿਆ ਹੋਇਆ ਤੇ ਆਪ ਵਿੱਚ ਬੈਠ ਕੇ ਲੋਕਾਂ ਨੂੰ ਜਿਹੜਾ ਕਿ ਉਸ ਪਾਣੀ ਦੇ ਨਾਲ ਆਸ਼ੀਰਵਾਦ ਦਿੰਦਾ ਅ, ਨਜ਼ਰ ਆ ਰਿਹਾ ਹੈ। ਜਿਸ ਤਰੀਕੇ ਦੇ ਨਾਲ ਇਹ ਦਿਖਾ ਰਿਹਾ ਕਿ ਉਸ ਦੇ ਵਿੱਚ ਬਹੁਤ ਸ਼ਕਤੀਆਂ ਨੇ ਅਤੇ ਉਹ ਲੋਕਾਂ ਦਾ ਭਲਾ ਕਰੇਗਾ। ਰੀਸ ਕਰਦਾ ਉਹ ਉਹਨਾਂ ਗੁਰੂਆਂ ਦੀ ਜਿਨ੍ਹਾਂ ਗੁਰੂਆਂ ਨੇ ਆਪਣੇ ਪਰਿਵਾਰ ਤੱਕ ਸਿੱਖ ਧਰਮ ਦੇ ਵਾਸਤੇ ਕੁਰਬਾਨ ਕਰਤੇ। ਪਰ ਅਜਿਹੇ ਲੋਕ ਜੋ ਕਿ ਆਪਣੀ ਐਸ਼ੋ ਆਰਾਮ ਵਾਸਤੇ ਪੈਸਾ ਇਕੱਠਾ ਕਰਨ ਦੇ ਵਾਸਤੇ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਤੇ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਫਸਾਉਂਦੇ ਨਜ਼ਰ ਆ ਰਹੇ ਨੇ। ਜੇਕਰ ਇਹਨਾਂ ਦੇ ਵਿੱਚ ਇੰਨੀ ਹੀ ਸ਼ਕਤੀ ਹੋਵੇ, ਇੰਨੀ ਹੀ ਪਾਵਰ ਹੋਵੇ, ਤਾਂ ਇਹ ਤੁਹਾਡੇ ਵਰਗੇ ਲੋਕਾਂ ਦਾ ਭਲਾ ਨਹੀਂ, ਸਭ ਤੋਂ ਪਹਿਲਾਂ ਆਪਣਾ ਆਪਣੇ ਪਰਿਵਾਰ ਦਾ ਫਾਇਦਾ ਕਰਨਗੇ, ਆਪਣਾ ਸਭ ਕੁਝ ਸਵਾਰਨਗੇ। ਪਰ ਦੇਖਿਆ ਜਾਂਦਾ ਕਿ ਤੁਹਾਡੇ ਲੋਕਾਂ ਦੇ ਸਿਰ ਤੋਂ ਪਖੰਡਵਾਦ ਦੇ ਜ਼ਰੀਏ ਇਹਨਾਂ ਦੇ ਵੱਲੋਂ ਚੰਗਾ ਪੈਸਾ ਕਮਾਇਆ ਜਾ ਰਿਹਾ। ਤਾਂ ਅਜਿਹੇ ਲੋਕਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਜਦੋਂ ਵਾਇਰਲ ਹੁੰਦੀਆਂ ਨੇ ਤਾਂ ਫਿਰ ਲੋਕਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾਂਦੇ ਨੇ, ਕਿਉਂ ਲੋਕ ਅੰਧ ਵਿਸ਼ਵਾਸ ਨੂੰ ਵਧਾਵਾ ਦੇ ਰਹੇ ਨੇ? ਅਜਿਹੇ ਪਖੰਡੀ ਲੋਕਾਂ ਦੀ ਤਾਂ ਪੂਰੀ ਪੋਲ ਖੋਲ੍ਹਣੀ ਚਾਹੀਦੀ ਹੈ, ਤਾਂ ਕਿ ਜਿਹੜਾ ਇਹ ਹੋਰ ਨਾ ਜਿਹੜਾ ਕਿ ਧਰਮਾਂ ਦੇ ਨਾਂ ਦੇ ਉੱਤੇ ਪਖੰਡਵਾਦ ਕਰਕੇ ਦੁਕਾਨਾਂ ਖੋਲ੍ਹ ਕੇ ਲੋਕਾਂ ਤੋਂ ਚੰਗੇ ਪੈਸੇ ਬਟੋਰਦੇ ਨੇ। ਇਹਨਾਂ ਲੋਕਾਂ ਨੇ, ਇਹਨਾਂ ਪਖੰਡੀ ਲੋਕਾਂ ਨੇ ਧਰਮ ਦੀ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਨਿੰਦਿਆ ਕੀਤੀ ਹੈ, ਕਿਉਂਕਿ ਕੋਈ ਵੀ ਦੇਵੀ ਦੇਵਤਾ ਜਾਂ ਕੋਈ ਵੀ ਗੁਰੂ ਇਹੋ ਜਿਹਾ ਨਹੀਂ ਸੀ ਜੋ ਸ਼ਰਾਬਾਂ ਦਾ, ਮੀਟ ਦਾ ਜਾਂ ਨਸ਼ਿਆਂ ਦਾ ਸੇਵਨ ਕਰਦਾ ਹੋਵੇ, ਜਾਂ ਫਿਰ ਲੋਕਾਂ ਦੇ ਵਿੱਚੋਂ ਭੂਤ ਕੱਢਦਾ ਹੋਵੇ, ਜਾਂ ਫਿਰ ਉਹਨਾਂ ਨੂੰ ਟੂਣੇ ਮਾਣੇ ਕਰਨ ਵਾਸਤੇ ਕਹਿੰਦਾ ਹੋਵੇ ਗੁੱਟ ਦੇ ਦਿਓ, ਆਹ ਕਰ ਦਿਓ। ਅਜਿਹਾ ਅੱਜ ਤੱਕ ਕੋਈ ਵੀ ਧਰਮ ਦਾ ਗੁਰੂ ਨਹੀਂ ਬਣਿਆ। ਪਰ ਇਹਨਾਂ ਪਖੰਡੀ ਲੋਕਾਂ ਨੇ ਲੋਕਾਂ ਨੂੰ ਆਪਣੇ ਮਗਰ ਲਾ ਕੇ ਉਹਨਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਫਸਾ ਕੇ ਅਜਿਹੀਆਂ ਘਟੀਆ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਸੋ ਅਜਿਹੇ ਲੋਕਾਂ ਤੋਂ ਜਿੰਨਾ ਹੋ ਸਕਦਾ ਓਨਾ ਬਚੋ, ਕੱਲ੍ਹ ਨੂੰ ਤੁਹਾਡਾ ਵੱਡਾ ਨੁਕਸਾਨ ਹੋਵੇ ਤਾਂ ਫਿਰ ਪਛਤਾਵੇ ਤੋਂ ਇਲਾਵਾ ਕੁਝ ਵੀ ਹੱਥ ਨਹੀਂ ਲੱਗਦਾ। Bureau report, Chankata news.